ਸਾਰਾ ਕੰਮ ਮੈਨੂੰ ਕਰਨਾ ਪੈਂਦਾ ਹੈ। ਪਤਾ ਨਹੀਂ ਕਲੂੰਜੜੀ ਕੀ ਕਰਦੀ ਐ। ਲੈ ਦੱਸ, ਜੇ ਮੈਂ ਹੀ ਕੰਮ ਕਰਨਾ ਤੀ, ਮੁੰਡਾ ਇਹਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਇਆ ਸੀ? ਮੈਨੂੰ ਤਾਂ ਇਹਦੇ ਸੁੱਖ ਹੋ ਜੂ। ਪਤਾ ਨਹੀਂ ਸਾਰਾ ਦਿਨ ਕਮਰੇ 'ਚ ਵੜ ਕੇ ਕੀ ਕਰਦੀ ਰਹਿੰਦੀ ਐ। ਤੜਕੇ ਮੂੰਹ ਤੇ ਲਾਲੀ ਪਾਊਡਰ ਲਾ ਕੇ ਕੱਲਾ ਲਾਲ ਲਾਲ ਕਰ ਲੈਂਦੀ ਐ। ਮੈਨੂੰ ਕੀ ਸੁੱਖ ਹੋਇਆ ਇਹਦਾ? ਇਹ ਕੁੜੀਏ!
ਯਾਰ, ਮੇਰੀ ਸੱਸ ਮਾਰਨਿੰਗ ਮਾਰਨਿੰਗ ਹੀ ਸਿਰ ਦੁਖਣ ਲਾ ਦਿੰਦੀ ਹੈ। ਕਦੇ ਆਹ ਵਰਕ ਕਰਨਾ ਤੇ ਕਦੇ ਉਹ ਵਰਕ ਕਰਨਾ। ਨਾ ਫੋਨ ਚਲਾਉਣ ਦਿੰਦੀ ਆ, ਨਾ Song ਸੁਣਨ ਦਿੰਦੀ ਆ, ਨਾ ਟਿਕਟੋਕ ਬਣਾਉਣ ਦਿੰਦੀ ਆ।
ਚਾਰ ਅੱਖਰ ਕੀ ਪੜ੍ਹ ਗਈ, ਮੇਰੇ ਸਿਰ ਤੇ ਚੜ੍ਹ ਰਹੀ ਐ। ਜਮਾਂ ਹੀ ਸੁੱਖ ਨਹੀਂ ਹੈਗਾ ਮੈਨੂੰ ਤਾਂ ਇਹਦਾ। ਇੱਕ ਤਾਂ ਚਾਈਨੀਜ਼ ਨੇ ਚੀਨੀ ਦਾ ਡੱਬਾ ਪਤਾ ਨਹੀਂ ਕਿੱਥੇ ਰੱਖਤਾ। ਮੈਂ ਆਪ ਹੀ ਬਣਾ ਕੇ ਪੀ ਲੈਂਦੀ ਹਾਂ ਚਾਹ। ਇਹਦਾ ਤਾਂ ਕੋਈ ਸੁੱਖ ਹੈ ਨਹੀਂ। ਜਦੋਂ ਇਹਦਾ ਖਸਮ ਉੱਠੂ, ਇਹ ਤਾਂ ਹੁਣ ਉਦੋਂ ਹੀ ਉੱਠੂਗੀ। ਮੁੰਡਾ ਤਾਂ ਜਮਾਂ ਹੀ ਗੁਲਾਮ ਹੋਇਆ ਪਿਆ ਜੋਰੂ ਦਾ। ਮੇਰੀ ਸੱਸ ਮੈਨੂੰ 4 ਵਜੇ ਉਠਾ ਦਿੰਦੀ ਸੀ, ਸਾਰਾ ਕੰਮ ਕਰਾਉਂਦੀ ਸੀ। ਇਹਨੂੰ ਇੰਨਾ ਸੁੱਖ ਮਿਲਿਆ ਹੈ, ਤਾਂ ਵੀ ਇੱਕ ਚਾਹ ਦਾ ਕੱਪ ਨਹੀਂ ਬੁਲਾ ਸਕਦੀ ਮੈਨੂੰ। ਇਹ ਬਹੂ, ਆ ਕੀ ਕਰ ਰਹੀ ਹੈ? ਸਾਰਾ ਦਿਨ ਡਮ ਡਮ ਦੀ ਆਵਾਜ਼ ਲਈ ਰੱਖਦੀ ਹੈ।
ਅੱਜ ਵਰਕ ਕਰਦੇ ਕਰਦੇ ਸੌਂਗਸ ਚਲਾਉਂਗੀ, ਨਾਲੇ ਵਰਕ ਕਰੀ ਜਾਊਂਗੀ, ਨਾਲੇ ਮਿਊਜ਼ਿਕ ਸੁਣੀ ਜਾਊਂਗੀ।
ਇਹ ਬਹੂ, ਹਾਏ, ਸੁਣਦਾ ਹੀ ਨਹੀਂ ਇਹਨੂੰ ਤਾਂ, ਅੰਦਰ ਜਾਣਾ ਹੀ ਪਊਗਾ। ਕੀ ਡੰਮ ਡੰਮ ਜਾ ਕਰੀ ਤੇ ਚਾਹ ਆ ਕੇ ਦੇਖਦੀ ਆ ਹੁਣ ਮੈਂ।
ਹਾਂਜੀ, ਤੇ ਅੱਗੇ ਵੀਡੀਓ ਦੇਖਣ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਦੇ ਸਪਾਂਸਰ ਆਟੋ ਪਲੇ ਬਾਰੇ। ਇਹ ਇੰਡੀਆ ਦਾ ਫਸਟ ਵੀਡੀਓ ਸ਼ੇਅਰਿੰਗ ਪਲੇਟਫਾਰਮ ਹੈ। ਤੁਸੀਂ ਇਸ ਤੇ ਆਪਣੀ ਕ੍ਰੀਏਟੀਵਿਟੀ ਦਿਖਾ ਸਕਦੇ ਹੋ, ਮਤਲਬ ਤੁਸੀਂ ਆਪਣੇ ਇਸ ਤੇ ਵੀਡੀਓਜ਼ ਅਪਲੋਡ ਕਰ ਸਕਦੇ ਹੋ। ਇਹ ਪਲੇਟਫਾਰਮ ਇੰਡੀਆ ਤੋਂ ਇਲਾਵਾ 131 ਦੇਸ਼ਾਂ 'ਚ ਅਵੇਲੇਬਲ ਹੈ। ਆਟੋ ਪਲੇ iOS ਤੇ Android ਦੋਨਾਂ 'ਚ ਹੀ ਅਵੇਲੇਬਲ ਹੈ।
ਇੱਥੇ ਤੁਹਾਨੂੰ ਅਲੱਗ-ਅਲੱਗ ਕੈਟਾਗਰੀਜ਼ ਦੀਆਂ ਵੀਡੀਓ ਮਿਲ ਜਾਣਗੀਆਂ, ਜਿਨ੍ਹਾਂ ਨੂੰ ਤੁਸੀਂ ਵਾਚ ਕਰ ਸਕਦੇ ਹੋ। ਫਿਲਹਾਲ ਇਹ ਪਲੇਟਫਾਰਮ ਤੁਹਾਨੂੰ ਬਹੁਤ ਛੋਟਾ ਲੱਗ ਰਿਹਾ ਹੋਣਾ, ਪਰ ਤੁਹਾਡੀ ਸਪੋਰਟ ਨਾਲ ਇਹ ਬਹੁਤ ਅੱਗੇ ਜਾ ਸਕਦਾ, ਤਾਂ ਸਪੋਰਟ ਵੋਕਲ ਫॉर ਲੋਕਲ।
ਐਨਾ ਹੀ ਨਹੀਂ, ਇਸ ਤੇ ਤੁਸੀਂ ਮੋਨੇਟਾਈਜੇਸ਼ਨ ਔਨ ਕਰਕੇ ਪੈਸੇ ਵੀ ਕਮਾ ਸਕਦੇ ਹੋ। ਤੁਸੀਂ ਸਿਰਫ 200 ਫਾਲੋਅਰ ਗੇਨ ਕਰਨੇ ਨੇ ਤੇ 10 ਓਰੀਜਨਲ ਕੰਟੈਂਟ ਵੀਡੀਓਜ਼ ਪਾਣੀਆਂ ਨੇ। ਪਰ ਇਹ ਸਭ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਚੈਨਲ ਬਣਾਉਣਾ ਪੈਣਾ। ਉਸ ਤੋਂ ਬਾਅਦ ਤੁਸੀਂ ਟਾਈਟਲ, ਟੈਗ, ਡਿਸਕ੍ਰਿਪਸ਼ਨ ਤੇ ਥੰਬਨੇਲ ਸਾਰਾ ਕੁਝ ਲਾ ਸਕਦੇ ਹੋ। ਤੇ ਸਭ ਤੋਂ ਵਧੀਆ ਗੱਲ, ਇਹ ਇੱਕ ਇੰਡੀਅਨ ਪਲੇਟਫਾਰਮ ਹੈ। ਤਾਂ ਦੇਰ ਕਿਸ ਗੱਲ ਦੀ, ਛੇਤੀ ਛੇਤੀ ਜਾਓ ਤੇ ਆਟੋ ਪਲੇ ਨੂੰ ਡਾਊਨਲੋਡ ਕਰੋ।
ਇਹ ਬਹੂ, ਬਹੂ, ਕੀ ਕਰੀ ਜਾਂਦੀ ਐ ਇਹ? ਸੁਣਦਾ ਹੀ ਨਹੀਂ ਇਹਨੂੰ। ਬੰਦ ਕਰ ਇਹਨੂੰ, ਕੰਨ ਪਾੜ ਤੇ। ਮੈਂ ਹੀ ਦੇਖਾਂ ਇਹਨੂੰ ਕਿੱਥੋਂ ਬੰਦ ਹੁੰਦਾ ਇਹ, ਕਿੱਥੇ ਹੈ ਇਹਦੇ ਬਟਨ ਬੁਟਨ ਜੇ, ਕਿੱਥੋਂ ਬੰਦ ਹੋਊਗਾ ਇਹ?
ਓਹੋ, ਕੀ ਹੋ ਗਿਆ ਮੰਮੀ? ਕੰਨ ਕਿਉਂ ਫੜ ਰਹੇ ਹੋ ਮੇਰਾ? ਦਰਦ ਹੋ ਰਹੀ ਆ ਮੇਰੇ।
ਪਹਿਲਾਂ ਬੰਦ ਕਰ ਇਹਨੂੰ।
ਲੈ, ਕਰਤਾ ਬੰਦ।
20 ਵਾਜਾਂ ਮਾਰਦੀ ਤੈਨੂੰ, ਸੁਣਿਆ ਕਿਉਂ ਨਹੀਂ ਤੈਨੂੰ?
20 ਵਾਜਾਂ ਤਾਂ ਮਾਰੀਆਂ ਹੀ ਸੀ, 50 ਹੋਰ ਮਾਰ ਲੈਂਦੀ।
ਜਿੱਥੇ 20 ਵਾਜਾਂ ਨਹੀਂ ਸੁਣੀਆਂ ਤੈਨੂੰ, ਉੱਥੇ 50 ਸੁਣ ਜਾਣੀਆਂ ਦੀਆਂ। ਮੈਂ ਆਪਣਾ ਗਲ ਸੁਕਾਉਣਾ ਦੀ ਬੋਲ ਬੋਲ ਕੇ।
ਆਹੋ, ਕੁਛ ਨਹੀਂ ਹੁੰਦਾ ਤੈਨੂੰ, ਦੇਸੀ ਘੀ ਤਾਂ ਖਾਨੀ ਆ।
ਫੇਰ ਤੇਰੇ ਬਾਪ ਦਾ ਖਾਨੀ ਆ।
ਮੰਮੀ, ਦਰਦ ਹੋ ਰਹੀ ਆ ਮੈਨੂੰ, ਕੰਨ ਛੱਡੋ ਮੇਰਾ।
ਨਾ ਸਵੇਰ ਦੀ ਟੱਪਣ ਲੱਗ ਰਹੀ ਐ, ਤੈਨੂੰ ਤਾਂ ਨੱਚਣਾ ਵੀ ਨਹੀਂ ਆਉਂਦਾ, ਐ ਐ ਕਰੀ ਜਾਂਦੀ ਐ।
ਕਿਉਂ? ਮੈਂ ਤਾਂ ਨੱਚੂੰਗੀ, ਮੇਰੇ ਪਿਓ ਨੇ ਕੰਪਿਊਟਰ ਦਿੱਤਾ ਮੈਨੂੰ।
ਅੱਛਾ, ਜੇ ਤੇਰੇ ਬਾਪ ਨੇ ਦਿੱਤਾ ਹੈ ਤਾਂ ਮੇਰੇ ਕੰਨ ਫੜਨ ਨੂੰ ਦਿੱਤਾ ਹੈ? ਸਵੇਰ ਦੀ ਨੇ ਤੈਨੇ ਕੀਤਾ ਕੀ ਹੈ, ਦੱਸੀ?
ਦਿਖ ਨਹੀਂ ਰਿਹਾ? ਝਾੜੂ ਮਾਰ ਰਹੀ ਆ ਕਮਰੇ 'ਚ।
ਆਹੋ, ਦਿਖ ਰਿਹਾ ਮੈਨੂੰ ਲੱਗੇ ਹੋਏ ਜਾਲੇ। ਰੋਜ਼ ਝਾੜੂ ਦੇ ਬਹਾਨੇ ਨੱਚਣ ਲੱਗ ਜਾਂਦੀ ਐ। ਚੱਲ ਮੇਰੇ ਨਾਲ ਰਸੋਈ 'ਚ ਕੰਮ ਕਰਾ, ਚੱਲ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਚੱਲ ਤੁਰ, ਚੱਲ ਤੁਰ ਤੁਰ ਚੱਲ।
ਹੱਥ ਛੱਡ ਮੇਰਾ। ਇੰਨੀ ਜ਼ੋਰ ਦੀ ਤਾਂ ਕਦੇ ਤੇਰੇ ਮੁੰਡੇ ਨੇ ਹੱਥ ਨਹੀਂ ਫੜਿਆ ਮੇਰਾ।
ਆਹੋ, ਮੁੰਡੇ ਨੇ ਤੈਨੂੰ ਸਿਰ ਤੇ ਚੜਾ ਰੱਖਿਆ, ਸਾਰੀ ਗਲਤੀ ਉਹਦੀ ਐ। ਟੱਕਰਿਆ ਹੁੰਦਾ ਨਾ ਤੈਨੂੰ ਕੋਈ ਸ਼ਰਾਬੀ ਕਬਾਬੀ, ਤੇਰੀ ਅਕਲ ਟਿਕਾਣੇ ਆ ਜਾਂਦੀ। ਚੱਲ ਰਸੋਈ 'ਚ, ਕਿੰਨੇ ਦਿਨ ਹੋ ਗਏ ਰਸੋਈ 'ਚ ਵੜੀ ਨੂੰ?
ਮੈਂ ਨਹੀਂ ਜਾਣਾ।
ਰਸੋਈ ਦੇ ਕੰਮ ਕੁੰਮ ਨਹੀਂ ਹੁੰਦੇ ਮੇਰੇ ਤੋਂ। ਹਾਂ।
ਆਹੋ, ਕੰਮ ਨਹੀਂ ਹੁੰਦੇ ਤੇਰੇ ਤੋਂ ਰਸੋਈ ਦੇ। ਆ ਫੜ।
ਡਰਾ ਰਹੀ ਆ ਤੂੰ ਮੈਨੂੰ ਬੇਲਣਾ ਦਿਖਾ ਕੇ?
ਡਰਾ ਕੋਈ ਨਹੀਂ ਰਹੀ, ਆ ਫੜ ਬੇਲਣਾ, ਬਣਾ ਰੋਟੀਆਂ।
ਨਹੀਂ ਨਹੀਂ, ਮੈਨੂੰ ਸੇਕ ਲੱਗਦਾ, ਮੇਰੇ ਬੱਸ ਦਾ ਕੰਮ ਨਹੀਂ ਆ ਇਹ।
ਅੱਛਾ, ਮੇਰੀ ਤਾਂ ਸਾਰੀ ਜ਼ਿੰਦਗੀ ਉਸੇ ਚ ਨਿਕਲ ਗਈ, ਮੇਰੇ ਦਿਮਾਗ 'ਚ ਫਰਕ ਸੀ ਹਨਾ?
ਮੇਰੇ ਤੋਂ ਨਹੀਂ ਹੁੰਦਾ।
ਸੁਣ, ਪਹਿਲਾਂ ਚਾਹ ਦੀ ਘੁੱਟ ਬਣਾ ਲੈ, ਫਿਰ ਸਾਗ ਚੀਰ ਲਈ।
ਜਦ ਮੈਂ ਤੈਨੂੰ ਇੱਕ ਵਾਰ ਕਹਿ ਤਾ ਮੇਰੇ ਤੋਂ ਨਹੀਂ ਬਣਦਾ ਕੁਛ, ਮੈਂ ਸਾਗ ਕੱਟ ਦੂੰਗੀ, ਬਣਾ ਆਪ ਹੀ ਲਈ।
ਹਾਂ, ਮੈਂ ਬਣਾ ਲੂੰਗੀ, ਤੂੰ ਤਾਂ ਰਾਜੇ ਦੀ ਕੁੜੀ ਹੈ ਨਾ, ਮੈਂ ਆ ਤੇਰੀ ਨੌਕਰ।
ਮੇਰੇ ਬਾਪ ਨੂੰ ਪੁੱਛ ਕੇ ਦੇਖ, ਮੈਂ ਰਾਜੇ ਦੀ ਕੁੜੀ ਆ ਕਿ ਕਿਹਦੀ ਕੁੜੀ ਆ।
ਮੈਂ ਤਾਂ ਕਿਸੇ ਦੀ ਕੁੜੀ ਹੈ ਹੀ ਨਹੀਂ ਸੀ, ਆ ਮੁੰਡੇ ਨੇ ਤੈਨੂੰ ਸਿਰ ਤੇ ਚੜਾ ਰੱਖਿਆ, ਮੈਂ ਨਹੀਂ ਤੈਨੂੰ ਟਿਕਣ ਦਿੰਦੀ। ਸਾਗ ਰੋਟੀ ਤੇਰੇ ਤੋਂ ਹੀ ਬਣਵਾ ਕੇ ਹਟੂੰ। ਨਾਲੇ ਸੁਣ, ਸਾਗ ਰੋਟੀ ਹੁਣ ਤੇ ਤੂੰ ਮੈਂ ਚੁੱਲ੍ਹੇ ਤੇ ਬਣਵਾਉਂਗੀ।
ਆਹੋ, ਚੁੱਲ੍ਹੇ ਚਾਲੇ ਤੇ ਕੋਈ ਨਹੀਂ ਬਣਾਉਂਦੀ, ਮੇਰਾ ਮੇਕਅਪ ਖਰਾਬ ਹੋ ਜਾਊਗਾ।
ਓਹੋ, ਜਦੋਂ ਤੂੰ ਨੱਚ ਰਹੀ ਸੀ ਉਦੋਂ ਹੀ ਤੇਰਾ ਮੇਕਅਪ ਖਰਾਬ ਹੋਇਆ, ਜਿਹੜਾ ਹੁਣ ਖਰਾਬ ਹੋ ਜਾਊਗਾ।
ਨੱਚਣ ਦੀ ਤਾਂ ਮੈਂ ਪ੍ਰੈਕਟਿਸ ਕਰ ਰਹੀ ਸੀ, ਅਗਲੇ ਮਹੀਨੇ ਮੇਰੇ ਬ੍ਰਦਰ ਦੀ marriage ਆ, ਨੱਚੂੰਗੀ ਮੈਂ ਤਾਂ। ਤੇ ਨਾਲੇ ਪਤਾ ਕਿਹੜਾ ਗਾਣਾ ਗਾਉਂਗੀ? ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਆ ਜਾ, ਖੜਕਾ ਕੇ ਦੇਖ, ਫਿਰ ਪਤਾ ਲੱਗੂ ਕੌਣ ਕਿਹਨੂੰ ਖੜਕਾਉਂਦਾ ਹੈ।
ਲੈ ਮੈਨੂੰ ਖੜਕਾਊਗੀ, ਵਿਆਹ ਤੇ ਤੁਹਾਡੇ ਤੋਂ ਡੀਜੇ ਤਾਂ ਖੜਕਿਆ ਨਹੀਂ, ਲੈ ਗਏ ਇੱਕ ਢੋਲਕੀ ਵਾਲਾ, ਸਾਰੇ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਕਰਾਤੀ। ਮੇਰੇ ਬ੍ਰਦਰ ਦੇ ਵਿਆਹ ਤੇ ਦੇਖੀ ਅਸੀਂ ਕਿਵੇਂ ਡੀਜੇ ਵਜਾਵਾਂਗੇ।
ਆਹੋ, ਵਜਾਓਗੇ ਤੁਸੀਂ ਡੀਜੇ। ਬਹਿਸ ਨਾ ਕਰ, ਚਾਹ ਬਣਾ ਕੇ ਲਿਆ, ਸਿਰ ਦੁਖਣ ਲਾਤਾ। ਕਿੱਥੇ ਮਾਚਿਸ ਦੀ ਡੱਬੀ?
ਕਿਹੜੀ ਮਾਚਿਸ? ਅਸੀਂ ਤਾਂ ਲਾਈਟਰ ਯੂਜ਼ ਕਰਦੇ ਆ, ਲਾਈਟਰ। ਹਾਂ, ਲਾਈਟਰ।
ਮੈਨੂੰ ਕੀ ਪਤਾ ਲਾਈਟਰ ਕੀ ਹੁੰਦਾ ਹੈ? ਅਸੀਂ ਤਾਂ ਮਾਚਿਸ ਨਾਲ ਅੱਗ ਬਾਲਦੇ ਆ।
ਨੀ ਤੂੰ ਉਦੋਂ ਦੀ ਲੜੀ ਜਾਨੀ ਆ, ਸਿੱਧਾ ਨਹੀਂ ਕਹਿ ਸਕਦੀ ਸੀ ਵੀ ਚਾਹ ਪੀਣੀ ਆ?
ਹਾਂ, ਬਣਾ ਫਿਰ ਚਾਹ, ਚਾਹ ਹੀ ਤਾਂ ਪੀਣੀ ਹੈ। ਹਾਏ, ਸਿਰ ਦੁਖਣ ਲਾਤਾ। ਇਹ ਕਲੂੰਜੜੀ ਕਿੱਥੇ ਚਲੀ ਗਈ ਹੁਣ?
ਮਾਚਿਸ ਲੈਣ ਗਈ ਸੀ, ਆ ਫੜ।
2 ਘੰਟੇ ਹੋ ਗਏ ਤੈਨੂੰ ਕਹਿੰਦੀ ਨੂੰ, ਚਾਹ ਪਿਲਾ ਦੇ, ਚਾਹ ਪਿਲਾ ਦੇ।
ਜੀਭ ਤਾਂ ਤੇਰੀ ਬਥੇਰੀ ਚੱਲਦੀ ਐ, ਐਨੇ ਕ ਹੱਥ ਹਿਲਾ ਕੇ ਆਪ ਚਾਹ ਬਣਾ ਲਾ, 2 ਘੰਟੇ ਦੀ ਮੇਰੇ ਮਗਰ ਪਈ ਆ।
ਫਾਲਤੂ ਨਾ ਬੋਲੇ ਮੇਰੇ ਨਾਲ।
ਉਹ ਆਜੋ, ਕਿੰਨਾ ਟਾਈਮ ਲਾਉਂਦੀਆਂ ਨੇ ਯਾਰ ਇਹ, ਉਧਰੋਂ ਮੇਲਾ ਲੰਘ ਜੂਗਾ, ਮੈਨੂੰ ਹੀ ਦੇਖਣਾ ਪੈਣਾ।
ਉਹ ਆ ਜਾਓ ਯਾਰ, ਕਿੰਨਾ ਟਾਈਮ ਲਾਤਾ? ਕੱਦਾ ਖੜਾ ਮੈਂ, ਛੇਤੀ ਆਓ।
ਨਾ ਤੈਨੂੰ ਇੰਨੀ ਵੀ ਅਕਲ ਨਹੀਂ, ਮੂਹਰੇ ਸਿਆਣਾ ਬੰਦਾ ਬੈਠਦਾ ਹੁੰਦਾ ਹੈ। ਬਹਿ ਗਈ ਛਾਲ ਮਾਰ ਕੇ, ਨਿਕਲ ਬਾਹਰ।
ਨਾ ਜੇ ਤੁਸੀਂ ਸਿਆਣੇ ਹੋ ਤਾਂ ਮੈਂ ਵੀ ਤਾਂ ਉਹਦੀ ਘਰ ਵਾਲੀ ਆ, ਫਿਰ ਕੀ ਹੋ ਗਿਆ ਜੇ ਮੈਂ ਮੂਹਰੇ ਬੈਠ ਗਈ? ਸਿਆਣੇ ਤਾਂ ਬੱਚਿਆਂ ਨੂੰ ਦੇਖ ਕੇ ਖੁਸ਼ ਹੁੰਦੇ ਨੇ, ਨਾ ਕਿ ਤੁਹਾਡੇ ਵਾਂਗੂ ਬੁੜਬੁੜ ਕਰਦੇ ਨੇ।
ਨਾ ਹੁਣ ਤੂੰ ਸਿਖਾਏਂਗੀ ਮੈਨੂੰ?
ਜਦੋਂ ਕਿਤੇ ਚੰਗੀ ਜਗ੍ਹਾ ਜਾਣਾ ਹੋਵੇ, ਆਪਦਾ ਝੁੱਜੂ ਪਾ ਕੇ ਬਹਿ ਜਾਂਦੇ ਹੋ। ਬਹਿ ਜਾਓ ਤੁਸੀਂ, ਬਹਿ ਜਾਓ, ਜਵਾਕਾਂ ਦੀ ਤਾਂ ਖੁਸ਼ੀ ਹੋਈ ਨਹੀਂ ਜਰੀ ਜਾਂਦੀ।
ਬਸ ਬਹਿ ਜਾ ਹੁਣ, ਮੈਂ ਤਾਂ ਪਿੱਛੇ ਬਹਿ ਜਾਊਂਗੀ।
ਲੈ ਦੇਖ ਹੁਣ ਕਿਵੇਂ ਡਰਾਮੇ ਕਰਦੀ ਹੈ।
ਯਾਰ ਕੀ ਕਲੇਸ਼ ਪਾ ਰੱਖਿਆ ਤੁਸੀਂ ਇਹ?
ਇਹਨੇ ਪਾਇਆ ਹੈ।
ਫਿਰ ਕੀ ਹੋਇਆ ਨਾ ਜੀ, ਮੰਮੀ ਮੂਹਰੇ ਬਹਿ ਜਾਂਦੇ।
ਮੈਂ ਨਹੀਂ ਪਾਇਆ, ਮੰਮੀ ਨੇ ਕਲੇਸ਼ ਪਾਇਆ।
ਮੰਮੀ, ਫਿਰ ਕੀ ਹੋ ਗਿਆ ਜੇ ਉਹ ਮੂਹਰੇ ਬੈਠ ਗਈ?
ਵੱਡੇ ਬਹਿ ਜਾਂਦੇ ਨੇ ਮੂਹਰੇ।
ਓ ਯਾਰ ਮੰਨ ਲਿਆ ਮੈਂ, ਵੱਡੇ ਬਹਿੰਦੇ ਹੁੰਦੇ ਨੇ, ਘਰ ਵਾਲੀ ਬਹਿੰਦੀ ਹੁੰਦੀ, ਦੋਨੋਂ ਬੈਠਦੇ ਹੁੰਦੇ ਨੇ, ਪਰ ਇੱਕ ਮਿੰਟ 'ਚ ਉਹ ਕਿਹੜੀ ਅਮੀਰ ਹੋ ਗਈ ਮੂਹਰੇ ਬੈਠ ਕੇ? ਆ 2 ਮਿੰਟ ਦਾ ਤਾਂ ਰਸਤਾ ਯਾਰ, ਹੁਣ ਹੁਣੀ ਪਹੁੰਚ ਜਾਂਦੇ ਆਪਾਂ।
ਮੇਰੇ ਤੇ ਟੌਰ ਕੱਢ ਗਈ ਨਾ।
ਮੰਮੀ ਹੁਣ ਆ ਜਾਓ ਯਾਰ ਹੁਣ।
ਸੁਣ ਲਓ, ਸੁਣ ਲਓ, ਸੁਣ ਲਓ।
ਯਾਰ ਮੈਨੂੰ ਕਿਉਂ ਗੱਬੇ ਫਸਾਇਆ? ਹੁਣ ਆ ਜਾਓ, ਦੋਨੋਂ ਮੂਹਰੇ ਬਹਿ ਜਾਓ, ਮੈਂ ਪਿੱਛੇ ਬਹਿ ਜਾਂਦਾ।
ਬਸ ਹੁਣ ਤਾਂ ਮੇਰੀ ਇੱਕ ਵਾਰ ਬੇਇੱਜ਼ਤੀ ਹੋ ਗਈ, ਹੁਣ ਤਾਂ ਮੈਂ ਇੱਥੇ ਹੀ ਬੈਠੂੰ।
ਤੁਸੀਂ ਉਹ ਚਲਾ ਲਓ ਆ ਕੇ। ਮੰਮੀ, ਮੇਰੀ ਗੱਲ ਸੁਣੋ, ਐਵੇਂ ਕਲੇਸ਼ 'ਚ ਕੁਛ ਨਹੀਂ ਰੱਖਿਆ। ਦੇਖੋ, ਤੁਸੀਂ ਇਹਨੂੰ ਕੁੜੀ ਸਮਝੋਗੇ ਤਾਂ ਇਹ ਤੁਹਾਨੂੰ ਮਾਂ ਸਮਝੂਗੀ, ਜੇ ਤੂੰ ਮਾਂ ਸਮਝੇਂਗੀ ਤਾਂ ਉਹ ਤੈਨੂੰ ਕੁੜੀ ਸਮਝਣਗੇ। ਸੱਸਾਂ ਮਾਵਾਂ ਤੋਂ ਘੱਟ ਨਹੀਂ ਹੁੰਦੀਆਂ। ਨਾਲੇ ਮੰਮੀ, ਅੱਜ ਕੱਲ੍ਹ ਦੀ ਕੁੜੀਆਂ ਇੰਨਾ ਕੰਮ ਨਹੀਂ ਕਰ ਸਕਦੀਆਂ, ਵਿੱਚ ਤੁਹਾਨੂੰ ਵੀ ਹੱਥ ਵਟਾਉਣਾ ਚਾਹੀਦਾ ਤੇ 75% ਕੰਮ ਤੈਨੂੰ ਕਰਨਾ ਚਾਹੀਦਾ। ਥੋੜਾ ਜਿਹਾ ਤੂੰ ਅੰਡਰਸਟੈਂਡ ਕਰ ਮੰਮੀ, ਥੋੜਾ ਜਿਹਾ ਤੁਸੀਂ ਅੰਡਰਸਟੈਂਡ ਕਰੋ ਯਾਰ।
ਮੈਂ ਤਾਂ ਕਰ ਲਿਆ ਪੁੱਤ ਅੰਡਰਸਟੈਂਡ, ਮੈਂ ਤਾਂ ਕਰ ਲਿਆ ਬਥੇਰਾ।
ਦੋਨੋਂ ਹੱਥਾਂ ਨਾਲ ਤਾੜੀ ਵੱਜਦੀ ਹੁੰਦੀ ਹੈ, ਇੱਕ ਹੱਥ ਨਾਲ ਕਦੇ ਤਾੜੀ ਨਹੀਂ ਵੱਜਦੀ। ਤਾਂ ਪਲੀਜ਼ ਮੇਰੇ ਕਰਕੇ ਹੀ ਘਰ 'ਚ ਸੁੱਖ ਸ਼ਾਂਤੀ ਰਹਿਣ ਦਿਓ, ਪਲੀਜ਼ ਲੜਿਆ ਨਾ ਕਰੋ ਯਾਰ ਪਲੀਜ਼। ਜੇ ਤੁਸੀਂ ਇਹਨੂੰ ਕੁੜੀ ਪੱਕਾ
ਅੱਜ ਤੋਂ ਬਾਅਦ ਨਹੀਂ ਲੜਦੇ ਅਸੀਂ।
ਪੱਕਾ।
ਦੇਖ ਲਓ।
ਪ੍ਰੋਮਿਸ ਹੈ,
ਪਹਿਲਾਂ
ਅਸੀਂ ਤਾਂ ਐਵੇਂ ਐਵੇਂ ਲੜਦੇ ਹੁੰਨੇ ਆ ਕਈ ਵਾਰੀ।
ਪ੍ਰੋਮਿਸ ਕਰੋ, ਦੋਨੋਂ ਹੱਥ ਰੱਖੋ। ਪੱਕਾ?
ਪੱਕਾ ਪ੍ਰੋਮਿਸ। ਹਾਂ, ਅੱਜ ਤੋਂ ਬਾਅਦ ਨਹੀਂ ਲੜਦੇ।
ਬਸ ਚਲੋ ਹੁਣ ਆਪਾਂ ਚੱਲਦੇ ਹਾਂ, ਹੁਣ ਸੁੱਖ ਸ਼ਾਂਤੀ ਨਾਲ ਪਹੁੰਚ ਜਾਈਏ, ਠੀਕ ਆ? ਵੈਸੇ ਮੇਲੇ 'ਚ ਬਹੁਤ ਲੇਟ ਹੋ ਗਏ, ਮੱਥਾ ਟੇਕਣ 'ਚ ਬਹੁਤ ਟਾਈਮ ਲੱਗੂਗਾ, ਲਾਈਨ ਲੱਗੀ ਹੋਈ ਉੱਥੇ, ਮੈਂ ਦੇਖ ਕੇ ਆਇਆ ਆਂਦਾ ਹੋਇਆ।
ਚਲ ਹੁਣ ਚੱਲ ਫਿਰ ਹੁਣ ਸ਼ਬਦ ਲਾ ਦੇ ਪੁੱਤ,
ਹਾਂ, ਸ਼ਬਦ ਲਾ ਦੇਣਾ, ਚੱਲ
ਇੱਕ ਗਾਣਾ ਲਾ ਦਿੰਦੇ ਸੋਹਣਾ ਜਿਹਾ।
ਸ਼ਬਦ ਗਾਣਾ, ਹਾਂ ਗਾਣਾ ਲਾ ਦੇਣਾ।
ਸ਼ਬਦ ਲਾ ਦੇ, ਸ਼ਬਦ
ਗਾਣਾ,
ਕੀ ਲਾਵਾਂ?
ਸ਼ਬਦ
ਗਾਣਾ, ਗਾਣਾ ਹੀ ਗਾਣਾ ਲੱਗੂਗਾ, ਗਾਣਾ ਲੱਗੂਗਾ।
ਸ਼ਬਦ ਲੱਗੂਗਾ ਇੱਥੇ ਹੁਣ, ਸ਼ਬਦ ਹੀ ਲੱਗੂਗਾ ਇੱਥੇ, ਸ਼ਬਦ ਲੱਗੂਗਾ ਇੱਥੇ। ਤੈਨੂੰ ਕਹਿਤਾ ਨਾ ਸ਼ਬਦ ਲੱਗੂਗਾ
ਮੰਮੀ, ਤੁਹਾਨੂੰ ਕਿਹਾ ਨਾ ਗਾਣਾ ਲੱਗੂਗਾ ਤੇ ਗਾਣਾ ਹੀ ਲੱਗੂਗਾ, ਨਹੀਂ ਮੈਂ ਉੱਤਰ ਕੇ ਘਰੇ ਚਲ ਜਾਣਾ।
ਇੱਥੇ। ਮੈਂ ਵੀ ਉਤਰ ਕੇ ਚੱਲੀ ਆਂ ਫਿਰ, ਜੇ ਨਹੀਂ ਸ਼ਬਦ ਲੱਗੂਗਾ ਫਿਰ ਮੈਂ ਚੱਲੀ ਆ।
ਮੇਰੀ ਗੱਲ ਸੁਣੋ, ਆਹ ਫੜ ਚਾਬੀ, ਮੈਂ ਚੱਲਿਆ, ਤੁਸੀਂ ਦੋਨੇ ਹੀ ਵਗ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ ਤਾਂ
ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਤੇ ਬੈਲ ਆਈਕਨ ਨੂੰ ਹਾਂ, ਆਲ ਤੇ ਕਰ ਲਓ ਬੈਲ ਆਈਕਨ, ਤਾਂ ਕਿ ਹਰ ਹਫਤੇ ਜਿਹੜੀ ਵੀਡੀਓ ਆਉਂਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਪ੍ਰੈਸ ਕਰ ਲਿਓ।
ਠੀਕ ਹੈ ਜੀ, ਚਲੋ ਬਹੁਤ ਮਿਹਨਤ ਲੱਗੀ ਹੈ, ਲਾਈਕ ਕਰਕੇ ਜਰੂਰ ਜਾਇਓ ਜਿਹਨਾਂ ਨੇ ਪੂਰੀ ਵੀਡੀਓ ਦੇਖੀ ਹੈ।
ਹਾਂਜੀ।
ਮਿਲਦੇ ਹਾਂ ਤੁਹਾਨੂੰ ਅਗਲੇ ਕਿਸੇ ਪ੍ਰੋਜੈਕਟ 'ਚ। Love you.